ਬਲਾਕ ਕਲਾਨੌਰ ਅਧੀਨ ਆਉਂਦੇ ਪਿੰਡ ਵਡਾਲਾ ਬਾਂਗਰ ਵਿਖੇ ਪਿੰਡ ਦੇ ਸਾਬਕਾ ਸਰਪੰਚ ਅਤੇ ਵਾਤਾਵਰਨ ਪ੍ਰੇਮੀਆਂ ਵੱਲੋਂ ਪਿੰਡ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਮੌਕੇ ਲਗਾਈ ਗਈ ਸ੍ਰੀ ਗੁਰੂ ਤੇਗ ਬਹਾਦਰ ਬਗੀਚੀ ਨੂੰ ਵਾਹੁਣ ਨਹੀਂ ਦਿੱਤਾ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਬਕਾ ਸਰਪੰਚ ਜਸਬੀਰ ਸਿੰਘ ਕਾਲੋਂ, ਨੰਬਰਦਾਰ ਗੁਰਕੀਰਤ ਸਿੰਘ ਕਾਲੂ ਆਦਿ ਨੇ ਦੱਸਿਆ ਕਿ ਪਿਛਲੀ ਸਰਕਾਰ ਦੌਰਾਨ ਗ੍ਰਾਮ ਪੰਚਾਇਤ ਵਡਾਲਾ ਬਾਂਗਰ ਖੁਰਦ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਦੇ ਸ਼ਮਸ਼ਾਨ ਘਾਟ ਦੇ ਨਜ਼ਦੀਕ ਪੰਚਾਇਤੀ ਜ਼ਮੀਨ ਵਿੱਚ ਪੰਚਾਇਤ ਵੱਲੋਂ ਆਮ ਇਜਲਾਸ ਕਰਨ ਉਪਰੰਤ ਪੰਚਾਇਤ ਵੱਲੋਂ ਮਤਾ ਪਾ ਕੇ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਫਲਾਂ ਦੀ ਬਗੀਚੀ ਲਗਾਈ ਗਈ ਸੀ। ਉਹਨਾਂ ਦੱਸਿਆ ਕਿ ਇਸ ਬਗੀਚੀ ਵਿੱਚ ਆਲੂ ਬੁਖਾਰਾ, ਗੱਬੂ ਗੋਸਾ, ਅੰਬ, ਕਿੰਨੂ, ਚੀਕੂ ਸਮੇਤ ਚੁਰਾਸੀ ਕਿਸਮ ਦੇ ਚੁਰਾਸੀ ਬੂਟੇ ਲਗਾਏ ਗਏ ਹਨ। ਉਹਨਾਂ ਕਿਹਾ ਕਿ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਐਨ ਆਰ ਆਈ ਵੀਰਾਂ ਅਤੇ ਪਿੰਡ ਦੇ ਵਾਤਾਵਰਨ ਪ੍ਰੇਮੀਆਂ ਵੱਲੋਂ ਕੀਤੀ ਜਾ ਰਹੀ ਹੈ ਅਤੇ ਕਈ ਬੂਟਿਆਂ ਨੂੰ ਪਿਛਲੇ ਸਮੇਂ ਤੋਂ ਫਲ ਵੀ ਲੱਗ ਰਹੇ ਹਨ, ਜਦਕਿ ਇਸ ਸਮੇਂ ਪੰਚਾਇਤ ਵਿਭਾਗ ਵੱਲੋਂ ਕਰਵਾਈਆਂ ਜਾ ਰਹੀਆਂ ਪੰਚਾਇਤੀ ਜ਼ਮੀਨਾਂ ਦੀਆਂ ਬੋਲੀਆਂ ਤਹਿਤ ਪਿੰਡ ਦੇ ਸਰਪੰਚ ਵੱਲੋਂ ਬਗੀਚੀ ਦੀ ਬੋਲੀ ਕਰਾਉਣ ਅਤੇ ਇਹਨਾਂ ਬੂਟਿਆਂ ਨੂੰ ਵਾਹੁਣ ਸੰਬੰਧੀ ਕਿਹਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਲਗਾਈ ਗਈ ਇਸ ਬਗੀਚੀ ਨੂੰ ਵਾਹੁਣ ਨਹੀਂ ਦਿੱਤਾ ਜਾਵੇਗਾ ਅਤੇ ਜੇਕਰ ਕੋਈ ਇਸ ਨੂੰ ਵਾਹੁਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਨੂੰ ਰੋਕਣ ਲਈ ਉਹ ਆਪਣੀਆਂ ਜਾਨਾਂ ਦੇਣ ਤੋਂ ਪਿੱਛੇ ਨਹੀਂ ਹਟਣਗੇ। ਇਸ ਮੌਕੇ ਉਹਨਾਂ ਮੁੱਖ ਮੰਤਰੀ ਮਾਨ ਭਗਵੰਤ ਸਿੰਘ ਮਾਨ, ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਪੰਚਾਇਤ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਇਸ ਬਗੀਚੀ ਦਾ ਬਚਾਅ ਕੀਤਾ ਜਾਵੇ। ਉਧਰ ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪਿੰਡ ਦੇ ਸਰਪੰਚ ਨੂੰ ਫੋਨ ਕਰਕੇ ਪੱਖ ਲੈਣ ਲਈ ਕਿਹਾ ਗਿਆ ਤਾਂ ਉਹਨਾਂ ਕੈਮਰੇ ਸਾਹਮਣੇ ਬੋਲਣ ਤੋਂ ਸਾਫ਼ ਮਨਾ ਕਰ ਦਿੱਤਾ। ਉਹਨਾਂ ਕਿਹਾ ਕਿ ਇਸ ਸੰਬੰਧੀ ਬੀਡੀਪੀਓ ਨੂੰ ਸਾਡੇ ਵੱਲੋਂ ਲਿਖ ਕੇ ਦਿੱਤਾ ਗਿਆ ਹੈ ਕਿ ਜੇਕਰ ਕੋਈ ਵੀ ਕਾਰਵਾਈ ਰਜਿਸਟਰ ਤੇ ਮਤਾ ਪਿਆ ਹੈ ਤਾਂ ਉਹ ਸਾਨੂੰ ਦਿੱਤਾ ਜਾਵੇ। Bureau report, all Punjab news.
ਅੱਜ ਅਸੀਂ ਸਾਰੇ ਪਿੰਡ ਦੇ ਪਤਵੰਤੇ ਸੱਜਣ, ਮੌਜੂਦਾ ਵਡਾਲਾ ਬਾਂਗਰ ਖੁਰਦ ਦੇ ਸਰਪੰਚ ਸਾਹਿਬ ਵੀ ਆ, ਵਿੱਚ ਮੈਂਬਰ ਸਾਹਿਬ ਵੀ ਆ, ਔਰ ਜਿਹੜੇ ਇਸ ਬਗੀਚੇ ਦੀ ਸੇਵਾ ਕਰਦੇ ਨੇ। ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਹਰ ਮਨੁੱਖ ਨੇ ਆਉਣਾ, ਚਾਹੇ ਕੋਈ ਡਾਕਟਰ ਹੋਵੇ, ਪ੍ਰੋਫੈਸਰ ਹੋਵੇ, ਇੰਜੀਨੀਅਰ ਹੋਵੇ, ਇੱਕ ਦਿਨ ਸਵਾਸਾਂ ਦੀ ਪੂੰਜੀ ਤਿਆਗ ਕੇ ਇਸ ਪਵਿੱਤਰ ਧਰਤੀ ਤੇ ਆਉਣਾ। ਇਹਦੀ ਸੇਵਾ ਦੇ ਵਿੱਚ ਜਦੋਂ ਰੱਬ ਨੇ ਮੈਨੂੰ ਪੰਚਾਇਤ ਦੀ ਸੇਵਾ ਦਿੱਤੀ, ਛੇ ਕਨਾਲਾਂ ਜਿਹੜਾ ਅੰਬ ਦਾ ਬਗੀਚਾ ਤੁਸੀਂ ਵੇਖਦੇ ਆਏ ਹੋ, ਉਹ ਲਾਇਆ ਤੇ ਤਕਰੀਬਨ ਉਹ ਚਾਰ ਪੰਜ ਸਾਲ ਤੋਂ ਮੇਰੇ ਨਾਲ ਪੰਦਰਾਂ ਵੀਹ ਬੰਦੇ ਨੇ, ਸਾਰੇ ਸੇਵਾ ਕਰਦੇ ਨੇ, ਪਾਣੀ ਪਾਉਂਦੇ ਨੇ, ਦਵਾਈਆਂ ਪਾਉਂਦੇ ਨੇ, ਬੜਾ ਫਲ ਲੱਗਾ। ਆ ਜਿਹੜਾ ਵਾ ਇਹ ਚਾਰ ਕਨਾਲਾਂ ਥਾਂ ਪੰਚਾਇਤ ਦਾ, ਇੱਥੇ ਮਤਾ ਪਾ ਕੇ ਮਤੇ ਦੇ ਵਿੱਚ ਪੰਚਾਇਤ ਦੇ ਮੈਂਬਰਾਂ ਦੇ ਸਾਈਨ ਨੇ ਔਰ ਇੱਕ ਜਿਹੜਾ ਜਿਹਨੂੰ ਆਮ ਇਜਲਾਸ ਆਂਦੇ ਆ ਬੋਲੀ ਵਾਲੇ ਦਿਨ, ਉਹਨਾਂ ਦੇ ਸਾਈਨ ਨੇ। ਇਹ ਚਾਰ ਕਨਾਲਾਂ ਦਾ ਆਹ ਰਾਹ ਬਣਿਆ ਆ ਤਕਰੀਬਨ ਤੀਹ ਫੁੱਟ ਚੌੜਾ ਔਰ ਪਿਛਲੇ ਬੰਨੇ ਤਿੰਨ ਕਨਾਲਾਂ ਥਾਂ ਆ, ਇੱਥੇ ਕਾਰ ਪਾਰਕ ਆ ਤੇ ਇਹ ਤਿੰਨ ਕਨਾਲਾਂ ਥਾਂ ਦੇ ਵਿੱਚ ਫਲਦਾਰ ਬੂਟੇ ਨੇ। ਇੱਕ ਕੁਦਰਤੀ ਗੱਲ ਹੈ ਕਿ ਆਪਾਂ ਚੁਰਾਸੀ ਜੂਨਾਂ 'ਚ ਜਾਣਾ ਤੇ ਚੁਰਾਸੀ ਤਰ੍ਹਾਂ ਦੇ ਇੱਥੇ ਫਲ ਦੇ ਦਾਰ ਬੂਟੇ ਲੱਗੇ ਨੇ, ਚੁਰਾਸੀ ਬੂਟੇ ਅਲੱਗ-ਅਲੱਗ ਫਲਾਂ ਦੇ ਬੂਟੇ ਲੱਗੇ ਨੇ। ਸੋ ਇਹਦੇ 'ਚ ਸਾਰੇ ਪਿੰਡ ਦੇ ਪਤਵੰਤੇ ਸੱਜਣ ਸੇਵਾ ਕਰਦੇ ਆ। ਪਿੰਡ ਦੇ ਸਾਰੇ ਲੋਕਾਂ ਦੇ ਮਨ ਦਾ ਇੱਕ ਚਾਅ ਆ ਕਿ ਇਹ ਸਰਪੰਚ ਨਾ ਵਾਹੇ। ਸਾਡਾ ਵੀਰ ਕਾਬਲ ਸਿੰਘ ਸਰਪੰਚ ਆ, ਨਾ ਕਾਬਲ ਸਿੰਘ ਆ ਪਰ ਕਾਬਲਾਂ ਵਾਲੀ ਕਰਤੂਤ ਨਹੀਂ। ਉਹਦੀ ਜਿੱਦ ਆ ਕਿ ਮੈਂ ਇਸ ਬਗੀਚੇ ਨੂੰ ਵਾਹੁਣਾ। ਸਾਡੀ ਜਿੱਦ ਆ ਵੀ ਟਰੈਕਟਰ ਲੰਘਣਗੇ ਸਾਡੀ ਛਾਤੀ ਤੋਂ ਦੀ, ਅਸੀਂ ਇਹ ਬਗੀਚਾ ਨਹੀਂ ਵਗਣ ਦੇਣਾ। ਇਹ ਬਗੀਚਾ ਇਸੇ ਤਰ੍ਹਾਂ ਹੀ ਸੇਵਾ 'ਚ ਰਹੂਗਾ। ਇਹਦੀ ਸੇਵਾ ਸਾਰੇ ਹੀ ਕਰਦੇ ਨੇ ਔਰ ਮੜੀਆਂ ਵੀ ਤੁਸੀਂ ਵੇਖਿਆ ਕਿੱਡੀਆਂ ਸੋਹਣੀਆਂ ਸਜਾਈਆਂ ਨੇ। ਪੰਜ ਸੱਤ ਦਸ ਬੰਦੇ ਨੇ ਇੱਥੇ ਸਾਡੇ, ਇੱਕ ਗੁਲਸ਼ਨ ਜੀ ਨੇ ਐਨ ਆਰ I, ਸਾਡੇ ਵੀਰ ਨੇ, ਇਹ ਵੀ ਐਨ ਆਰ I ਵੀਰ ਨੇ, ਟਰੈਕਟਰ ਦਿੰਦੇ ਨੇ। ਇਹ ਵੀ ਸਾਰੇ ਜਸਪਾਲ ਨੇ, ਸਰਪੰਚ ਸਾਹਿਬ ਨੇ, ਵੀਰ ਗੋਰਾ ਜੀ ਨੇ। ਮੈਂ ਇੱਕ ਬੇਨਤੀ ਕਰਾਂ, ਸਾਡੀ ਕਿਸੇ ਨਾਲ ਕੋਈ ਪਰਸਨਲ ਲੜਾਈ ਨਹੀਂ। ਸਾਡੇ ਮਨ ਨੂੰ ਇੱਕ ਠੇਸ ਪਹੁੰਚਦੀ ਹੈ ਕਿ ਅਸੀਂ ਇਹ ਦੋ ਬਗੀਚੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਾਢੇ ਪੰਜ ਸੌ ਸਾਲਾ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲੇ ਦੀ ਸਮਰਪਿਤ ਦੋਵੇਂ ਬਗੀਚੇ ਨੇ।
ਪਿੰਡ ਦੇ ਨੌਜਵਾਨਾਂ ਦੇ ਮਤੇ
ਇਹਨਾਂ ਦੀ ਸੇਵਾ ਦੀ ਕਰਦੇ ਰਹਾਂਗੇ। ਨੌਜਵਾਨ ਵੀ ਸਾਡੇ ਨਾਲ ਸਹਿਯੋਗ ਦਿੰਦੇ ਨੇ ਸਾਰਿਆਂ ਦਾ। ਗੁਰਦੁਆਰੇ ਵੀ ਮਤਾ ਪਾਇਆ, ਪੰਚਾਇਤ ਦਾ ਮਤਾ ਕੱਲ ਜਿਹੜਾ ਵਾ ਉਹਨੂੰ ਵਿਖਾ ਦਿੱਤਾ।
ਗੁਰਦੁਆਰੇ ਸਾਹਿਬ ਨੇ ਮਤ
ਸੈਕਟਰੀਆਂ ਨੇ ਉੱਠ ਕੇ ਪਰਿਆ ਦੇ ਵਿੱਚ ਕਹਿ ਦਿੱਤਾ ਵੀ ਅਸੀਂ ਪੰਚਾਇਤ ਸੈਕਟਰੀ ਬੋਲੀ ਨਹੀਂ ਕਰਾ ਸਕਦੇ, ਪਰ ਸਰਪੰਚਾਂ ਦਾ ਮੈਂ ਪਰਚਾ ਕਰਾਉਂਗਾ, ਮੈਂ ਤੁਹਾਨੂੰ ਜੇਲ੍ਹ ਭੇਜੂੰਗਾ, ਪਰ ਮੈਂ ਬਗੀਚਾ ਵਾਹੂੰਗਾ। ਸਾਡਾ ਇੱਥੇ ਵੀਰ ਇੱਕ ਲੰਬੜਦਾਰ ਆ, ਇਹਨੂੰ ਬਿਨਾਂ ਮਤਲਬ ਤੋਂ ਤਿੰਨ ਦਿਨ ਹੋ ਗਏ ਪੁਲਿਸ ਤੰਗ ਕਰਦੀ ਆ ਔਰ ਮੈਨੂੰ ਬੜਾ ਦੁੱਖ ਲੱਗਾ ਵੀ ਜੇ ਸਰਪੰਚ ਦੀ ਬਣਦੀ ਆ ਤੇ ਸਾਡੇ ਨਾਲ ਲਵੇ ਪੰਗਾ, ਇਸ ਗਰੀਬ ਨਾਲ ਕਿਉਂ ਪੰਗਾ ਲੈਂਦਾ? ਅਸੀਂ ਵੀ ਉਸੇ ਪਾਰਟੀ ਸੇਵਾ ਕਰਦੇ ਆ ਜਿਹੜੀ ਚੋ ਕਰਦਾ। ਉਹਨੇ ਸੌ ਮੀਟਰ ਪਿੱਛੇ ਜਾ ਕੇ ਬਹਿਣਾ ਹੁੰਦਾ ਸੀ, ਲੀਡਰ ਦੇ ਸੱਜੇ ਬੰਨੇ ਬਹਿਣਾ ਹੁੰਦਾ। ਮੈਨੂੰ ਦੁੱਖ ਲੱਗਦਾ ਕਿ ਉਸ ਬੰਦੇ ਨੂੰ ਬਗੀਚੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ, ਸਾਡੇ ਨਾਲ ਸੱਤ ਵਾਰੀ ਲਵੇ। ਇਹ ਬਗੀਚਾ ਇਦਾਂ ਹੱਸਦਾ ਵਸਦਾ। ਜਿੰਨੇ ਵੀ ਟੀਵੀ ਚੈਨਲ ਵਾਲੇ ਵੀਰ ਆਏ ਹੋ, ਤੁਹਾਡਾ ਮੈਂ ਕੋਟਾ ਕੋਟ ਧੰਨਵਾਦ ਆ। ਇਹ ਬਗੀਚੇ ਦੀ ਤੁਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਸਰਚ ਕੀਤੀ ਹੈ, ਇਹ ਬਗੀਚਾ ਇਦਾਂ ਹੀ ਵਸਦਾ ਰਹੇ।
ਮੰਗ ਕੀ ਹੈ ਪ੍ਰਸ਼ਾਸਨ?
ਸਾਡੇ ਕੋਲ ਪ੍ਰਸ਼ਾਸਨ ਕੋਲ ਮੰਗ ਇਹ ਆ ਜੀ ਕਿ ਇਹ ਸਰਪੰਚ ਨੂੰ ਡਿਸਪਲਿਨ 'ਚ ਲਿਆਂਦਾ ਜਾਵੇ, ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਕੱਲ ਨੂੰ ਜੇ ਕੋਈ ਬੰਦਾ ਪਿੰਡ 'ਚ ਵੱਢ ਫੱਟ ਹੋਈ ਤੇ ਇਹ ਸਰਪੰਚ ਦੀ ਵਜ੍ਹਾ ਨਾਲ ਹੋਣੀ ਆ, ਕਿਉਂਕਿ ਉਹਦੇ ਮਨ ਦੀ ਜਿੱਦ ਆ ਵੀ ਮੈਂ ਬਗੀਚਾ ਵਾਹੁਣਾ, ਤੇ ਸਾਡੀ ਜਿੱਦ ਆ ਵੀ ਚਾਹੇ ਸਾਡੇ ਉੱਤੋਂ ਦੀ ਟਰੈਕਟਰ ਲੰਘੇ, ਅਸੀਂ ਵਗਣ ਨਹੀਂ ਦੇਣਾ।
ਅਸੀਂ ਗੁਰੂ ਮਹਾਰਾਜ
ਅਸੀਂ ਸਾਰੇ ਆ ਜਿੰਨੇ ਬੈਠੇ ਨੇ ਧੜਕ ਨੇ ਔਰ ਪਿੰਡ ਦੇ ਵਿੱਚ ਕੱਲ ਡੇਢ ਸੌ ਬੰਦਾ ਸੀ ਜਿਹੜਾ ਉੱਥੇ ਬਾਹਾਂ ਖੜਾ ਕਰਕੇ ਆਂਦਾ ਸੀ ਅਸੀਂ ਇਹ ਬਗੀਚੇ ਦੀ ਬੋਲੀ ਨਹੀਂ ਹੋਣ ਦੇਣੀ। ਸੋ ਇੰਨੀਆਂ ਬੇਨਤੀਆਂ ਔਰ ਪ੍ਰਸ਼ਾਸਨ ਤੋਂ, ਐਮਐਲਏ ਸਾਹਿਬ ਤੋਂ ਸਾਨੂੰ ਬੇਨਤੀ ਆ ਵੀ ਐਮਐਲਏ ਸਾਹਿਬ ਤੁਸੀਂ ਆਪਣੇ ਸਰਪੰਚ ਤੇ ਕੰਟਰੋਲ ਕਰੋ।
ਮੇਰਾ ਸਵਾਲ ਹੈ ਨੌਜਵਾਨ
ਡੀਸੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ, ਮੁੱਖ ਮੰਤਰੀ ਸਾਹਿਬ ਤੁਸੀਂ ਨਸ਼ਿਆਂ ਵਿਰੁੱਧ ਯੁੱਧ ਚਲਾਈ, ਅਸੀਂ ਤੁਹਾਡੇ ਨਾਲ, ਪਰ ਆਹ ਫਲਦਾਰ ਬੂਟਿਆਂ ਦਾ ਜਿਹੜਾ ਅਸੀਂ ਯੁੱਧ ਲੜ ਰਹੇ ਹਾਂ, ਇਹਦੇ ਵਿੱਚ ਵੀ ਸਾਡਾ ਸਹਿਯੋਗ ਦੇ ਕੇ ਸਰਪੰਚ ਨੂੰ ਚੰਗੀ ਮੱਤ ਦਿਓ, ਸਾਡਾ ਸਹਿਯੋਗ ਦਿਓ, ਇਹ ਬਗੀਚਾ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇ।
ਸਿੰਘ ਵਡਾਲਾ ਬਾਂਗਰ ਹੈ ਜੀ ਮੇਰਾ ਨਾਂ। ਬਗੀਚੇ ਦਾ ਮਾਮਲਾ ਇਹ ਆ ਜੀ, ਇਹ ਪਿੰਡ ਦੀ ਪੰਚਾਇਤ ਦੀ ਥਾਂ ਜੇ ਤੇ ਇਹ ਜਗ੍ਹਾ ਦਾ ਡਿਸਪਿਊਟ ਚੱਲਣ ਡਿਆ ਹੈ।
ਰੌਲਾ ਹੀ ਇਹ ਗੱਲ ਦਾ ਵੀ ਪਹਿਲੀ ਪੰਚਾਇਤ ਨੇ ਬੂਟੇ ਲਾਏ ਆ ਤੇ ਜਿੱਦਾਂ ਜਿੱਦਾਂ ਹੁੰਦੀਆਂ ਪਿੰਡਾਂ ਦੇ ਵਿੱਚ, ਉਸੇ ਢੰਗ ਦੇ ਨਾਲ ਹੀ ਅਗਲੀ ਪੰਚਾਇਤ ਕਹਿੰਦੀ ਕਿ ਅਸੀਂ ਪੁੱਟ ਦੇਣੇ ਆ। ਸਾਡਾ ਇਹ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਤਾਂ ਕਰਕੇ ਹੋਈ ਵੀ ਜਿਹੜੇ ਬੂਟੇ ਲੱਗੇ ਨੇ ਉਹਨਾਂ ਨੂੰ ਨਹੀਂ ਪੁੱਟਣਾ ਚਾਹੀਦਾ। ਜਿੰਨਾ ਚਿਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਾ, ਮੈਨੂੰ ਮੇਰਾ ਇਸ ਚੀਜ਼ ਦੇ ਵਿੱਚ ਕੋਈ ਰੋਲ ਨਹੀਂ ਹੈਗਾ। ਜਿੱਦਣ ਇਹ ਪਤਾ ਲੱਗਾ ਵੀ ਭਈ ਬੂਟੇ ਲੱਗੇ ਨੇ, ਕਿੱਡੀ ਸੋਹਣੀ ਗੱਲ ਆ। ਐਸੇ ਸਕੂਲ ਦੇ ਵਿੱਚ ਜੀ ਅਸੀਂ ਪੜ੍ਹੇ ਆ, ਇੱਥੇ ਹੀ ਬਹਿ ਬਹਿ ਕੇ, ਮਤਲਬ ਕਿ ਕਈ ਵਾਰੀ ਜਿੱਦਾਂ ਬੰਕ ਮਾਰਦੇ ਸਕੂਲਾਂ ਦੇ ਵਿੱਚ, ਇੱਥੇ ਹੀ ਬਹਿੰਦੇ ਰਹੇ ਹਾਂ ਤੇ ਇੱਥੇ ਬੂਟੇ ਲੱਗੇ ਨੇ ਤੇ ਬਹੁਤ ਵਧੀਆ ਲੱਗਦੇ ਨੇ ਸਾਨੂੰ। ਤੇ ਜਦੋਂ ਇਹ ਪਤਾ ਲੱਗਾ ਵੀ ਇਹ ਬੂਟਿਆਂ ਨੂੰ ਪੱਟ ਦੇਣ ਦੀ ਤਿਆਰੀ ਹੋਣ ਡਈ ਆ, ਤੇ ਰਾਤ ਪਈ ਸੀ ਤੇ ਅਸੀਂ ਇੱਥੇ ਆਣ ਕੇ ਮਤਲਬ ਕਿ ਪੰਜ ਸੱਤ ਜਣੇ ਆਏ, ਆਹ ਭਰਾ ਸੀ ਨਾਲ ਨਾਲ, ਇੱਧਰ ਆ ਮੋਤੀ, ਇਹ ਸਾਡੇ ਪਿੰਡ ਦੇ ਪ੍ਰੋਹਿਤ ਨੇ ਮੇਨ, ਤੇ ਇਹ ਹੀ ਨਾਲ, ਤੇ ਇਹ ਕਹਿੰਦੇ ਵੀ ਨਹੀਂ ਬੂਟੇ ਨਹੀਂ ਪੁੱਟ ਦੇਣੇ। ਬਿਲਕੁਲ ਸੁਹਿਰਦਤਾ ਦੇ ਨਾਲ ਅਸੀਂ ਇਹਦਾ ਡੱਕਾ ਡਾਇਆ। ਸਾਡੇ ਪਿੰਡ ਦਾ ਜਿਹੜਾ ਸਰਪੰਚ ਸੀ ਉਹ ਕਹਿੰਦਾ ਵੀ ਇਹਨੂੰ ਨਾ ਬੂਟਿਆਂ ਨੂੰ ਹੀ ਪੁੱਟ ਦੇਣਾ ਵਾ। ਰਿਕਾਰਡਿੰਗਾਂ ਉਹ ਆਪ ਲੋਕਾਂ ਨੂੰ ਸੁਣਾਉਂਦਾ ਵਾ। ਕਹਿਣ ਦਾ ਮਤਲਬ ਇਹ ਆ ਵੀ ਅਸੀਂ ਸਿਰਫ ਬੂਟਿਆਂ ਦੇ ਵਾਲਿਆਂ, ਕੋਈ ਪਾਰਟੀ ਪੂਲਟੀ ਦੀ ਇੱਥੇ ਗੱਲ ਨਹੀਂ ਹੈਗੀ। ਇੰਨਿਆਂ ਬੰਦਿਆਂ ਦੇ ਵਿੱਚ ਹੀ ਤੁਸੀਂ ਜਿਹੜੇ ਸਿਆਣੇ ਬੰਦੇ ਉਹਨਾਂ 'ਚ ਵੇਖ ਲਓ, ਹਰ ਪਾਰਟੀ ਦਾ ਬੰਦਾ ਹੀ ਹੋਣਾ ਜੇ।
ਇੱਕ ਪਾਸੇ ਸਰਕਾਰ ਕਹਿ ਰਹੀ ਕਿ ਵਾਤਾਵਰਨ ਨੂੰ ਬਚਾਉਣ ਲਈ ਹਰ ਕੋਈ ਜਿਹੜੇ ਬੂਟੇ ਲਾਉਣੇ ਚਾਹੀਦੇ ਆ, ਪਰ ਤੁਹਾਡੇ ਪਿੰਡ ਦਾ ਜਿਹੜਾ ਮੌਜੂਦਾ ਸਰਪੰਚ ਕਹਿ ਰਿਹਾ ਬੂਟੇ ਪੱਟਣ, ਕਿਉਂ?
ਹਾਂਜੀ,
ਉਹਨੂੰ ਕੀ ਪ੍ਰੋਬਲਮ ਹੈ ਜੀ?
ਇੱਥੇ ਜੀ ਗੱਲ ਲੋਕਤੰਤਰ ਤੇ ਆਣ ਖਲੋਣੀ ਜੀ, ਜੇ ਤੁਹਾਡੇ ਕੋਲ ਟਾਈਮ ਹੋਵੇ ਫੇਰ ਬੋਲਾਂਗਾ। ਇਹ ਲੋਕਤੰਤਰ ਦਾ ਘਾਣ ਹੋਣ ਡਿਆ ਜੇ ਜਦੋਂ ਸਾਡੇ ਤੇ ਧੱਕੇ ਨਾਲ ਮੈਂਬਰ ਤੇ ਸਰਪੰਚ ਥੋਪੇ ਜਾਣਗੇ ਕੋਈ ਵੋਟਾਂ ਵਾਟਾਂ ਦੇ ਨਾਲ। ਮੈਂ ਜੀ ਜਰਮਨ ਦੇ ਵਿੱਚ ਰਹਿਣਾ ਤੇ ਜਰਮਨ ਰਹਿੰਦਾ ਰਹਿੰਦਾ ਇੱਥੇ ਮੈਂ ਪਿੰਡ ਆ ਗਿਆ ਹਨਾ। ਬਿਊਰੋਕ੍ਰੇਸੀ ਨੂੰ ਸੈਲੀਬ੍ਰੇਟ ਕੀਤਾ ਹੋਇਆ ਬੜੀ ਚੰਗੀ ਤਰ੍ਹਾਂ। ਡੈਮੋਕ੍ਰੇਸੀ ਵੀ ਬੜੀਆਂ ਕੰਟਰੀਆਂ ਦੇ ਵਿੱਚ ਮੈਂ ਰਿਹਾ ਹੋਇਆ ਵਾਂ ਤੇ ਡੈਮੋਕ੍ਰੇਸੀ ਦੇ ਵਿੱਚ ਇਦਾਂ ਹੁੰਦਾ ਵਾ, ਇੱਥੇ ਸਾਡੇ ਸਕੂਲ ਦੇ ਵਿੱਚ ਵੀ ਇਹੋ ਕੁਝ ਪੜ੍ਹਾਉਂਦੇ ਰਹੇ ਆ। ਬੇਸ਼ੱਕ ਕਈ ਜਣੇ ਸਮਝਦੇ ਆ, ਕਈ ਗੱਲਾਂ ਇਹਨਾਂ ਨੂੰ ਨਹੀਂ ਸਮਝਦੇ ਹੈਗੇ। ਡੈਮੋਕ੍ਰੇਸੀ ਦੇ ਵਿੱਚ ਸਭ ਤੋਂ ਪਹਿਲਾਂ ਲੋਕਾਂ ਦੀ ਗੱਲ ਸੁਣੀ ਜਾਂਦੀ ਆ ਵੀ ਲੋਕ ਕੀ ਚਾਹੁੰਦੇ ਨੇ। ਪਰ ਸਾਡੇ ਇੱਥੇ ਇੰਡੀਆ ਦੇ ਵਿੱਚ ਜਾਂ ਮਿਨੀਮਮ ਸਾਡੇ ਪਿੰਡ ਤੱਕ ਗੱਲ ਆਣ ਆਣ ਪੈਂਦੀ ਆ, ਜਦੋਂ ਪਿੰਡ ਇੰਡੀਆ ਤੋਂ ਲੈ ਕੇ ਪਿੰਡ ਤੱਕ, ਕਿ ਜਿਹਦੀ ਸਰਕਾਰ ਹੁੰਦੀ ਉਹ ਆਪਣੇ ਢੰਗ ਦੇ ਬੰਦੇ ਸਾਡੇ ਤੇ ਥੋਪ ਦਿੰਦੇ ਨੇ। ਜਦੋਂ ਸਾਡੇ ਬੰਦੇ ਸਾਡੇ ਤੇ ਬੰਦੇ ਜਿਹੜੀ ਕਿਸਮ ਦੇ ਥੋਪਣਗੇ, ਉਸੇ ਕਿਸਮ ਦੇ ਗਾਂਹ ਨੂੰ ਫੈਸਲੇ ਨਿਕਲਣਗੇ। ਹੁਣ ਤੁਸੀਂ ਮੈਨੂੰ ਦੱਸੋ ਵੀ ਨਿੱਕੇ ਨਿੱਕੇ ਨੌਜਵਾਨਾਂ ਦੀ ਜਦੋਂ ਇੱਥੇ ਗੱਲ ਹੁੰਦੀ ਨਾ, ਕੋਈ ਤੂੰ ਤੂੰ ਮੈਂ ਮੈਂ ਹੋ ਪੈਂਦਾ ਤੇ ਐਮਐਲਏ ਫੋਨ ਕਰਦੇ ਨੇ ਥਾਣਿਆਂ ਦੇ ਵਿੱਚ ਵੀ ਪਈ ਜੀ ਉਹਨੂੰ ਫੜ ਲਓ, ਉਹਦੇ ਮਗਰ ਪੈ ਜਾਓ। ਕੀ ਇਹ ਐਮਐਲਏ ਦਾ ਕੰਮ ਆ? ਇਹ ਇਹ ਗੱਲ ਸਾਨੂੰ ਸਮਝਣੀ ਪੈਣੀ ਆ। ਅੱਜ ਸਮਝ ਲਈਏ, ਕੱਲ ਕੱਲ ਨੂੰ ਸਮਝ ਲਈਏ। ਇਹ ਸਾਡੇ ਲੰਬੜਦਾਰ ਸਾਹਿਬ ਨੇ, ਇੱਧਰ ਆਓ ਲੰਬੜਦਾਰ ਸਾਹਿਬ। ਇਹ ਸਾਡੇ ਲੰਬੜਦਾਰ ਸਾਹਿਬ ਨੇ, ਇਹਨਾਂ ਨੇ ਸਿਰਫ ਇੰਨੀ ਕੁ ਗੱਲ ਕੀਤੀ ਵੀ ਇਹ ਜਿਹੜਾ ਬਾਗ ਆ ਇਹਦੀ ਬੋਲੀ ਨਹੀਂ ਕਰਾਉਣੀ ਚਾਹੀਦੀ, ਬੜੇ ਸੋਹਣੇ ਫਲਦਾਰ ਬੂਟੇ ਨੇ ਤੇ ਇਹਨਾਂ ਦੀ ਬੋਲੀ ਨਾ ਕਰਾਓ। ਇਸੇ ਕਰਕੇ ਮੈਨੂੰ ਲੱਗ- ਪਤਾ ਲੱਗਾ ਵੀ ਤੁਹਾਨੂੰ ਪੁਲਿਸ ਤੰਗ ਆਂਦੀ ਆ। ਕੀ ਇਹ ਐਮਐਲਏ ਦੇ ਕੰਮ ਨੇ? ਜਦੋਂ ਅਸੀਂ ਡੈਮੋਕ੍ਰੇਸੀ ਨੂੰ ਸਮਝਦੇ ਹਾਂ, ਲੋਕਤੰਤਰੀ ਦਾ ਘਾਣ ਜਿਹੜਾ ਵਾ ਇੱਥੋਂ ਸਾਡੇ ਮਤਲਬ ਕਿ ਪਿੰਡਾਂ ਤੋਂ ਸ਼ੁਰੂ ਹੋ ਜਾਂਦਾ ਵਾ ਤੇ ਫਿਰ ਇਹ ਪੂਰੇ ਇੰਡੀਆ ਲੈਵਲ ਤੱਕ ਚੱਲਦਾ ਵਾ। ਤੇ ਮੈਨੂੰ ਇਦਾਂ ਲੱਗਦਾ ਵਾ, ਚਲੋ ਇਹ ਆਪਾਂ ਸਾਰਿਆਂ ਦੀ ਵਾਰੀ-ਵਾਰੀ ਗੱਲ ਕਰਾਉਣੀ ਆ, ਮੈਨੂੰ ਇਦਾਂ ਲੱਗਦਾ ਵਾ ਵੀ ਭਈ ਜਿਹੜੇ ਬੂਟੇ ਲੱਗੇ ਨੇ ਉਹਨਾਂ ਨੂੰ ਨਹੀਂ ਪੱਟਿਆ ਜਾਣਾ ਚਾਹੀਦਾ।
ਉਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰੀ ਇਹ ਤੋਂ ਪੰਜਾਹ ਗੁਣਾ ਵੱਧ ਥਾਂ ਜਿਹੜੀ ਆ ਪੰਚਾਇਤ ਦੀ ਬਾਕੀ ਪਈ ਹੋਈ ਆ, ਤੁਸੀਂ ਉਹਦੇ ਵਿੱਚ ਜੋ ਮਰਜ਼ੀ ਕਰਦੇ। ਕਹਿੰਦੇ ਜੀ ਬੂਟੇ ਵੱਢ ਕੇ ਝੋਨਾ ਲਾਉਣਾ ਵਿੱਚ।
ਇਹ ਕੋਈ ਗੱਲ ਬਣਦੀ ਆ?
ਇਸ ਸੰਬੰਧ ਦੇ ਵਿੱਚ ਪਿੰਡ ਦਾ ਸਾਥ ਕਿੰਨਾ ਕੁ?
ਪਿੰਡ ਦਾ ਸਾਥ ਜੀ, ਗੁਰਦੁਆਰਾ ਸਾਹਿਬ ਅਸੀਂ ਨੌਜਵਾਨ ਸਾਰੇ ਇਕੱਠੇ ਕੀਤੇ ਸੀ।
ਮਤਾ ਪਿਆ,
ਹਰ ਹਿੰਦੂ ਧਰਮ ਦਾ, ਸਾਡੇ ਪਿੰਡ ਹਿੰਦੂ ਧਰਮ ਤੇ ਸਿੱਖ ਧਰਮ ਆ, ਮੁਸਲਮਾਨ ਸਾਡੇ ਪਿੰਡ ਨਹੀਂ ਹੈਗੇ। ਹਿੰਦੂ ਧਰਮ ਦੇ ਵੀ ਸਾਰੇ ਮੋਹਤਬਰ ਬੰਦੇ ਆਏ, ਸਿੱਖ ਧਰਮ ਦੇ ਵੀ ਸਾਰੇ ਮੋਹਤਬਰ ਬੰਦੇ ਆਏ।
ਮਤਾ ਪਿਆ, ਮਤਾ ਪਿਆ।
ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਹੋਈ, ਡੇਢ ਦੋ ਸੌ ਬੰਦੇ ਦੇ ਸਾਈਨ ਪਏ ਜੇ ਮਤੇ ਦੇ ਉੱਤੇ। ਅੱਜ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੂੰ ਵੀ ਫੋਨ ਕੀਤਾ, ਉਹ ਕਹਿੰਦੇ ਵੀ ਮੈਨੂੰ ਮਤਾ ਲੱਭ ਨਹੀਂ ਰਿਹਾ। ਮੈਨੂੰ ਨਹੀਂ ਪਤਾ ਵੀ ਕੀ ਗੱਲ ਹੋਈ। ਬਾਕੀ ਗੁਰਦੁਆਰੇ ਦੇ ਕਾਗਜ਼ ਗਵਾਚ ਦੇ ਨਹੀਂ ਹੁੰਦੇ ਉਦਾਂ, ਐਵੇਂ ਕਿਤੇ ਗੁਰਦੁਆਰੇ ਦੇ ਕਾਗਜ਼ ਗਵਾਚ ਦੇ ਨਹੀਂ ਹੁੰਦੇ। ਉੱਥੇ ਆਪਣੇ ਗੁਲਸ਼ਨ ਕੁਮਾਰ ਜੀ ਕਿੱਥੇ ਨੇ?
ਉਹ ਇੱਥੇ ਹੀ ਆ ਭਾਜੀ, ਬਹੁਤ
ਫੋਟੋਆਂ ਵੀ ਹੈਗੀਆਂ, ਪ੍ਰੂਫ ਹੈਗੇ ਨੇ,
ਗੁਲਸ਼ਨ ਕੁਮਾਰ ਜੀ, ਆਪਣਾ ਕਿਰਪਾਲ ਸਿੰਘ ਜੀ ਇੱਧਰ ਆਓ ਮਾੜਾ ਜਿਹਾ, ਇੱਧਰ ਆਓ।
ਟੋਪਾ ਭੇਂਟ ਕੀਤਾ ਉੱਥੇ।
ਕਿਰਪਾਲ ਸਿੰਘ ਜੀ ਉਹਨਾਂ ਨੂੰ, ਕਿਰਪਾਲ ਸਿੰਘ ਜੀ ਹੁਣੀ ਕਿਹੜੇ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਨੇ ਜਿਹਨੂੰ ਸਾਰਾ ਪਿੰਡ ਇੱਜ਼ਤ ਦੇਣ ਡਿਆ?
ਬਿਨਾਂ ਕਿਸੇ ਵਿਸ਼ਵਾਸ ਤੋਂ।
ਕਿਹੜੀ ਗੱਲੋਂ ਦੇਣ ਡਿਆ, ਦੱਸੋ ਕਿਰਪਾਲ ਸਿੰਘ ਜੀ।
ਮੈਂ ਸੇਵਾ ਕਰਨਾ ਸਾਢੇ ਪੰਜ ਸੌ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਇਹ ਬਗੀਚਾ ਲੱਗਾ ਹੈ।
ਹਾਂਜੀ।
ਸਾਡੇ ਪੰਚਾਇਤ ਮੈਂਬਰ, ਪੰਚਾਇਤ ਸਾਹਿਬ, ਸਰਪੰਚ ਸਾਹਿਬ, ਇਧਰ ਫੌਜੀ ਸਾਹਿਬ, ਇਹਨਾਂ ਅਪੰਪਾਰ ਕਾਲੋਂ ਸਾਹਿਬ, ਉਹ ਨਾਲ ਰਲ ਕੇ ਇਹ ਜਿਹੜੇ ਬਗੀਚਾ ਇਹਨਾਂ ਲਾਇਆ ਪਿੰਡ ਦੇ ਸਹਿਯੋਗ ਦੇ ਨਾਲ।
ਪਿੰਡ ਦੇ ਸਹਿਯੋਗ ਨਾਲ।
ਅੱਜ ਕਾਫੀ ਪਿਛਲੇ ਸਾਲ ਵੀ ਇਹ ਬਗੀਚੇ ਨੂੰ ਲੈ ਕੇ ਰੌਲਾ ਪਿਆ ਸੀ। ਅਸੀਂ ਉਦੋਂ ਵੀ ਪੰਚਾਇਤ ਨੂੰ ਹੱਥ ਜੋੜੇ ਸੀ ਕਿ ਜੇ ਹੁਣ ਬੂਟੇ ਲੱਗ ਚੁੱਕੇ ਨੇ ਤੇ ਇਹਨੂੰ ਨਾ ਪੱਟੋ, ਕਿਉਂਕਿ ਇਹਦੇ ਵਿੱਚ ਮੇਰੀ ਮਾਤਾ ਜੀ ਦਾ ਸਵਰਗਵਾਸ ਹੋਇਆ ਇੱਕ ਸਾਲ ਤੋਂ ਕੋਈ ਤਿੰਨ ਮਹੀਨੇ ਚਾਰ ਮਹੀਨੇ ਹੋ ਗਏ ਆ। ਸਾਨੂੰ ਜਿਹੜੇ ਇੱਥੇ ਵੀਰ ਸੇਵਾ ਕਰਦੇ ਨੇ, ਉਹਨਾਂ ਨੇ ਸਾਨੂੰ ਕਿਹਾ ਕਿ ਮਾਤਾ ਜੀ ਦੇ ਨਾਂ ਤੇ ਬੂਟੇ ਲਾਉਣੇ ਆ। ਅਸੀਂ ਉਹਨਾਂ ਨੂੰ,
ਆਪਣਾ ਰੈਫਰੈਂਸ ਵੀ ਦੇ ਇਹਦੇ ਵਿੱਚ ਕਿ ਤੁਸੀਂ ਹਿੰਦੂ ਧਰਮ ਦੇ ਪੁਜਾਰੀ ਆ ਤੁਸੀਂ, ਉਹ ਵੀ ਨਾਲ ਦਾ।
ਮੇਰੇ ਪਿਤਾ ਜੀ ਮਹੰਤ ਨੇ, ਮੈਂ ਆਪਣੀ ਮਾਤਾ ਜੀ ਦੇ ਨਾਂ ਤੇ ਫਲਦਾਰ ਬੂਟੇ ਲੈ ਕੇ ਦਿੱਤੇ। ਪਰ ਮੈਨੂੰ ਬੜਾ ਦੁੱਖ ਲੱਗਦਾ ਕਿ ਜਦੋਂ ਆ ਕੇ ਪੰਚਾਇਤ ਨੇ ਗੱਲ ਕਹਿੰਦੀ ਕਿ ਬੂਟੇ ਪੱਟ ਦੇਣੇ ਆ। ਜਿਹੜੇ ਬੰਦੇ ਤੇ ਸੇਵਾ ਕਰਦੇ ਉਹ ਆਪਣੇ ਬੱਚਿਆਂ ਦੇ ਵਾਂਗ ਸੇਵਾ ਕਰਦੇ ਨੇ। ਅਸੂਲਨ ਦੇ ਵਿੱਚ ਤੇ ਇਹ ਬਣਦਾ ਕਿ ਪੰਚਾਇਤ ਦਾ ਫਰਜ਼ ਬਣਦਾ ਇਹਦੀ ਸਾਂਭ ਸੰਭਾਲ ਵਾਸਤੇ ਬੰਦੇ ਚਲੋ ਨਹੀਂ ਦੇ ਸਕਦੇ, ਉਹ ਸੇਵਾ ਕਰਦੇ ਨੇ ਆਪਣੀ ਨਿੱਜੀ। ਕੋਈ ਪਿੰਡ ਦਾ ਮੈਂਬਰ ਸਰਪੰਚ ਆ ਕੇ ਕਦੀ ਇਹਨਾਂ ਨੇ ਕਦੀ ਚਾਹ ਦਾ ਪਾਣੀ ਵੀ ਨਹੀਂ ਪੁੱਛਿਆ, ਕਦੀ ਕੋਈ ਦਵਾਈ ਨਹੀਂ ਲੈ ਕੇ ਦਿੱਤੀ ਬੂਟਿਆਂ ਨੂੰ, ਕੋਈ ਬਿਮਾਰੀ ਲੱਗੀ ਆ, ਬਸ ਇਹਨਾਂ ਦਾ ਧਿਆਨ ਇਹੀ ਆ ਕਿ ਇਹਨੂੰ ਵਾਹ ਦਿਓ। ਗੱਲ ਇਦਾਂ ਵਾ ਕਿ ਇਹ ਤੇ ਵੀਰ ਜੀ ਵਗਣੇ ਨਹੀਂ। ਸਰਕਾਰਾਂ ਕਹਿਣ ਡੀਆਂ ਕਿ ਹਰਿਆਵਲ ਪੰਜਾਬ ਕਰੋ, ਬੂਟੇ ਲਾਓ, ਹੁਣ ਸਰਕਾਰਾਂ ਇਹਨੂੰ ਆਪ ਪਟਾਉਣਗੀਆਂ। ਬਾਕੀ ਜ਼ਮੀਨ ਹੈਗੀ ਹੈ ਪੰਦਰਾਂ ਸੋਲਾਂ ਕਿੱਲੇ, ਉਹਦੇ ਨਾਲ ਤੁਸੀਂ ਬੋਲੀ ਕਰਾਈ, ਅਸੀਂ ਕੁਛ ਨਹੀਂ ਬੋਲੇ। ਜੇ ਸੋਲਾਂ ਕਿੱਲਿਆਂ ਦੀ ਬੋਲੀ ਨਾਲ ਤੁਹਾਡੇ ਢਿੱਡ ਨਹੀਂ ਭਰਨ ਡੇ, ਇਹ ਚੋ ਇੱਕ ਨਾਲ ਨਾਲ ਤੁਹਾਡਾ ਢਿੱਡ ਭਰ ਜੂ, ਚੌਦਾਂ ਹਜ਼ਾਰ ਰੁਪਏ ਦੀ ਗੱਲ ਆ। ਤੁਸੀਂ ਕਰੋ, ਜੇ ਬਾਹਰਲੇ ਪਿੰਡਾਂ ਤੋਂ ਲੋਕ ਇੱਥੇ ਆਉਂਦੇ ਨੇ, ਜੇ ਕਿਤੇ ਸੰਸਕਾਰ ਅੰਦਰ ਲੋਕ ਆਉਂਦੇ ਨੇ, ਤਾਂ ਲੋਕਾਂ ਦਾ ਮਨ ਵੀ ਖੁਸ਼ ਹੁੰਦਾ ਕਿ ਵਡਾਲਾ ਬਾਂਗਰ ਕੋਈ ਤਰੱਕੀ ਕਰ ਰਿਹਾ ਹੈ। ਵੇਖੋ ਦੋ ਬਗੀਚੇ ਲੱਗੇ ਨੇ ਕਿੱਡੇ ਵਧੀਆ, ਮਨ ਖੁਸ਼ ਹੁੰਦਾ ਵੇਖ ਕੇ। ਜੇ ਸਾਡਾ ਹੁੰਦਾ ਤਾਂ ਲੋਕਾਂ ਦਾ ਨਾ ਹੁੰਦਾ ਹੋਊਗਾ। ਪਰ ਚਾਰ ਬੰਦ ਬੰਦਿਆਂ ਦਾ ਇਹ ਆ ਕਿ ਜਿਨ੍ਹਾਂ ਨੂੰ ਇਹ ਦੁੱਖਦੇ ਨੇ ਮਰਨ ਤੱਕ, ਜਿੰਨੇ ਤੱਕ ਸਾਡੀ ਜ਼ਿੰਦਗੀ ਹੈ ਜਿੰਦੇ ਰਹੇ, ਕੋਈ ਵੀ ਜਿੱਥੋਂ ਬੂਟਾ ਨਹੀਂ ਪੱਟਣ ਦੇਣਾ, ਜੋ ਉਹਦਾ ਨਤੀਜਾ ਹੋਊ ਵੇਖਿਆ ਜਾਏਗਾ।
ਮੈਂ ਲੰਬਰਦਾਰ ਗੁਰਕੀਰਤ ਸਿੰਘ ਵਡਾਲਾ ਬਾਂਗਰ, ਇਸ ਬਾਗ ਦੇ ਮੁੱਦੇ ਤੇ ਜੋ ਕਿ ਸਾਡੇ ਪਰਸੋਂ ਪਿੰਡ ਦੇ ਵਿੱਚ ਵਡਾਲਾ ਬਾਂਗਰ ਪੰਚਾਇਤ ਦੀ ਬੋਲੀ ਦੀ ਹਰ ਸਾਲ ਦੀ ਤਰ੍ਹਾਂ ਜੋ ਬੋਲੀ ਹੁੰਦੀ ਆ, ਅਸੀਂ ਉੱਥੇ ਗਏ ਆ। ਜੋ ਵੀ ਉੱਥੇ ਜਿਹੜੇ ਵੀਰ ਭਰਾਵਾਂ ਨੇ ਪੈਲੀ ਲੈਣੀ ਸੀ, ਆਪਣੀ ਸਿਕਿਉਰਿਟੀ ਜਮ੍ਹਾਂ ਕਰਾਈ ਆ। ਅਸੀਂ ਕਿਸੇ ਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ। ਸਾਡੇ ਸਾਰੇ ਹੀ ਉੱਥੇ ਸਤਿਕਾਰਯੋਗ ਸੀ, ਜਿੰਨੇ ਵੀ ਬੈਠੇ ਸੀ ਸਾਰੇ ਸਤਿਕਾਰਯੋਗ ਸੀ। ਜਦੋਂ ਬੋਲੀਆਂ ਆਪਣੇ ਆਪਣੀ ਦਿੱਤੀਆਂ, ਜਿਹੜਾ ਜਿਹਨੂੰ ਪ- ਆਪਣੇ ਚ ਪੈਂਦੀ ਸੀ ਲੈ ਗਿਆ, ਜਿਹੜੇ ਭਰਾਵਾਂ ਦੇ ਜਿੰਨੀ ਜੋ ਗਈ ਮੰਗ ਸੀ। ਅਸੀਂ ਜਦੋਂ ਉਦੋਂ ਮੈਂ ਬੋਲਿਆ ਵਾਂ, ਜਦੋਂ ਇਸ ਬਾਗ ਦੇ ਵਿੱਚ ਜਦੋਂ ਗੁਰੂ ਮਹਾਰਾਜ ਦੇ ਸਮਰਪਿਤ ਜਿਹੜਾ ਕਿ ਇਹ ਬਾਗ ਜਿਹੜਾ ਵਾ ਤੇਗ ਬਹਾਦਰ ਜੀ ਦਾ ਸਮਰਪਿਤ, ਜਿਹੜਾ ਐਨ ਆਰ ਆਈ ਸਾਡੇ ਵੀਰ ਕਿਸੇ ਬਿਨਾਂ ਮਤਭੇਦ ਤੋਂ ਹਿੰਦੂ ਨੇ ਅ, ਨਿਊਜ਼ੀਲੈਂਡ ਤੋਂ ਆਣ ਕੇ ਸੇਵਾ ਕਰਦੇ ਨੇ, ਸਰਦਾਰ ਅਪਰਮਪਾਲ ਸਿੰਘ ਜੀ, ਸਾਡੇ ਅੰਕਲ ਜੀ ਕਿਰਪਾਲ ਸਿੰਘ ਜੀ ਸੇਵਾ ਕਰਦੇ ਨੇ ਕਿਸੇ ਦੇਖਭਾਲ ਤੋਂ। ਕਿਸੇ ਵੀਰ ਨੇ, ਕਿਸੇ ਸਰਪੰਚ ਨੇ ਇਹਨਾਂ ਨੂੰ ਪੁੱਛੋ ਵੀ ਇਹਨਾਂ ਨੂੰ ਕਦੇ ਆਣ ਕੇ ਚਾਹ ਦਾ ਘੁੱਟ ਚਾਹੇ ਪਾਣੀ ਦਾ ਘੁੱਟ ਕਿਤੇ ਐਪਰੀਸ਼ੀਏਟ ਵੀ ਕੀਤਾ ਵਾ? ਪਰ ਮੈਂ ਤਿੰਨ ਦਿਨ ਅੱਜ ਘਰੋਂ ਬਾਹਰ ਹੋਇਆ ਵਾਂ। ਇਸ ਕਾਬਲ ਸਿੰਘ ਨੇ, ਮੇਰੇ ਕੋਲ ਰਿਕਾਰਡਿੰਗਾਂ ਨੇ, ਕਹਿੰਦਾ ਤੇਰੇ ਤੇ ਪਰਚਾ ਕਰਾ ਦਾਂਗਾ। ਕਾਬਲ ਸਿਆ,
ਸਾਰੇ ਪਿੰਡ ਨੂੰ ਪਤਾ ਵਾ,
ਨਹੀਂ, ਕਿਸ ਗੱਲ
ਸਾਰੇ ਪਿੰਡ ਨੂੰ ਪਤਾ ਵਾ।
ਸਾਰੇ ਪਿੰਡ ਨੂੰ ਪਤਾ ਜੀ, ਸਾਡੇ ਸਾਹਮਣੇ ਇਹ ਗੱਲ ਹੋਈ ਹੈ ਜੀ।
ਕਿਸ ਗੱਲ ਨੂੰ ਲੈ ਕੇ ਕਿਸ ਗੱਲ ਨੂੰ ਲੈ ਕੇ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ ਹੈ? ਕੀ ਕਾਰਨ?
ਮੈਂ ਇਸ ਕਰਕੇ ਵੀ ਮੈਂ ਬੋਲਿਆ ਇਹਦੇ ਹੱਕ ਦੇ ਵਿੱਚ ਵੀ ਇਹ ਬਾਗ ਦੇ ਗੁਰੂ ਮਹਾਰਾਜ ਦੇ ਆ, ਆਪਣੀ ਜਾਨ ਦੇਣੀ ਕਬੂਲ ਕਰਾਂਗਾ, ਪਰ ਇਹ ਬਾਗ ਨੂੰ ਨਹੀਂ ਕੋਈ ਆਂਚ ਆਉਣ ਦੇਣਗੇ।
ਕੋਈ ਪਾਰਟੀ ਬਾਜੀ ਦਾ ਕੋਈ ਰਾਏ ਲੱਗਦਾ ਤੁਹਾਨੂੰ?
ਸਾਨ- ਪ- ਸਾਡੇ ਨਾਲ ਉਹ ਪਾਰਟੀ ਬਾਜੀ ਰੱਖਦਾ ਹੋਵੇਗਾ, ਸੌ ਵਾਰੀ ਰੱਖਦਾ ਹੋਏਗਾ, ਮੈਨੂੰ ਉਹ ਨਹੀਂ ਆ। ਮੈਂ ਕਾਂਗਰਸੀ ਆ, ਕਾਂਗਰਸੀ ਆ, ਕਾਂਗਰਸੀ ਰਵਾਂਗਾ। ਉਹ ਆਮ ਆਦਮੀ ਪਾਰਟੀ ਦਾ ਵਾ। ਸਾਡੇ ਸਤਿਕਾਰਯੋਗ ਜੋ ਹਲਕੇ ਦੇ ਆਪਣੇ ਰੰਧਾਵਾ ਸਾਹਿਬ ਨੇ, ਠੀਕ ਹੈ ਜੀ, ਜੋ ਇਸ ਟਾਈਮ ਐਮਐਲਏ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਤੁਸੀਂ, ਤੁਹਾਡੇ ਮਾਨ ਸਾਹਿਬ ਕਹਿੰਦੇ ਨੇ ਵੀ ਬੂਟੇ ਪਾਣੀ ਬਚਾਓ, ਹਰਿਆਲੀ ਲਿਆਓ, ਵਾਤਾਵਰਨ ਨੂੰ ਕਰੋ, ਤੇ ਤੁਹਾਡੇ ਵਡਾਲਾ ਬਾਂਗਰ ਦੇ ਜਿਹੜੇ ਕਾਬਲ ਸਿੰਘ ਸਰਪੰਚ ਜਿਹੜੇ ਤੁਸੀਂ ਬਣਾਏ ਨੇ, ਮੈਂ ਕਹਿੰਦਾ ਜੇ ਉਹ ਵੋਟਾਂ ਨਾ ਬਣਦੇ, ਜੇ ਉਹ ਮੈਂਬਰ ਵੀ ਬਣ ਜਾਂਦੇ ਤੇ ਮੈਂ ਆਪਣੀ ਲੰਬੜਦਾਰੀ ਛੱਡੀ। ਪਰ ਉਹ ਸਾਨੂੰ ਆ ਆ ਜਿਹੜਾ ਜਿਹੜਾ ਕਿ ਸਾਨੂੰ ਆ ਭੁਗਤਣਾ ਪੈਣ ਡਿਆ ਜੇ, ਠੀਕ ਹੈ ਜੀ। ਇਹ ਸਰਦਾਰ ਜਸਬੀਰ ਸਿੰਘ ਹੋਣਾ ਨੇ ਉਦੋਂ ਇਹ ਬੂਟੇ ਲਾਏ ਸੀ। ਜੇ ਤੇ ਜਸਬੀਰ ਸਿੰਘ ਨੇ ਆਪਣੇ ਮਾਂ ਦੇ ਨਾਂ ਤੇ ਚਾਹੇ ਪਿਓ ਦੇ ਨਾਂ ਤੇ ਬੂਟੇ ਲਾਏ ਨੇ ਤੇ ਮੈਂ ਪੁੱਟਦਾ ਵਾਂ, ਸਭ ਤੋਂ ਪਹਿਲਾਂ ਮੈਂ ਪੁੱਟਦਾ ਵਾਂ। ਇਹ ਲਾਏ ਨੇ ਗੁਰੂ ਮਹਾਰਾਜ ਦੇ ਨਾਂ ਤੇ ਤੇ ਲੱਗੇ ਰਹਿਣਗੇ।
ਨਹੀਂ ਪੁੱਟਣੇ, ਪੁੱਟਣ ਨਹੀਂ ਦੇਣੇ।
ਕਾਬਲ ਸਿਆਂ, ਬੂਟੇ ਨਹੀਂ ਜੇ ਪੁੱਟਣ ਦੇਣੇ।
ਅਰਜੀ ਨਾਂ ਤੇ ਲੱਗੇ ਆ, ਬੂਟੇ ਨਹੀਂ ਪੁੱਟਣ ਦੇਣੇ, ਪੁੱਟਣ ਨਹੀਂ ਜੇ ਪੁੱਟਣ ਦੇਣੇ।
ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਇਹ ਸਾਡੇ ਵੀਰ ਭਰਾ ਯੂਥ, ਜਿੰਨੇ ਵੀ ਸਾਡੇ ਸਰਪੰਚ ਸਾਹਿਬ ਸਤਿਕਾਰਯੋਗ ਨੇ, ਉਹ ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਆ ਸਾਡੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਆ ਵੀ ਸਾਡੀ ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ, ਇਹ ਸਾਡੀ ਜਿਹੜੀ ਆ ਭਗਵੰਤ ਮਾਨ ਤੀਕਾਂ ਪਹੁੰਚਣੀ ਚਾਹੀਦੀ ਆ ਵੀ ਸਾਡੀ ਇਹ ਬੂਟਿਆਂ ਨੂੰ ਕਾਬਲ ਸਿੰਘ ਨੂੰ, ਜਿਹੜੇ ਆਪਣੇ ਸਰਪੰਚ ਨੂੰ ਜਿਹੜੀ ਕਿ ਨੱਥ ਪਾਈ ਜਾਵੇ, ਨਹੀਂ ਤੇ ਸਾਨੂੰ ਵੀ ਪੰਜਾਬੀ ਚ ਪਾਉਣੀ ਆਉਂਦੀ ਆ।